ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕੁਝ ਚਾਰ ਪੰਜ ਮੇਨ ਮੁੱਦੇ ਨੇ। ਇਹ ਚਾਰ ਪੰਜ ਮੁੱਦੇ ਉਹ ਨੇ ਜਿਹੜੇ ਅਹ, ਪਿਛਲੇ ਦਿਨਾਂ ਤੋਂ ਕਾਫੀ ਮੀਡੀਆ 'ਚ ਵੀ ਆ ਰਹੇ ਨੇ, ਬਾਰ-ਬਾਰ ਸਰਫੇਸ ਕਰ ਰਹੇ ਨੇ। ਔਰ ਕੱਲ੍ਹ ਇਸੇ ਬਾਰੇ ਸਾਡੀ ਮੀਟਿੰਗ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਨਾਲ, ਬਾਅਦ ਦੇ ਵਿੱਚ ਸਾਡੇ ਡੀਜੀਪੀ ਸਾਹਿਬ ਪੰਜਾਬ ਸੀ ਗੌਰਵ ਯਾਦਵ ਜੀ ਨਾਲ, ਉਹਨਾਂ ਦੀ ਮੀਟਿੰਗ ਸੀਗੀ। ਤੋਂ ਮੈਂ ਕਾਫੀ ਦਿਨ ਤੋਂ ਆਬਜ਼ਰਵ ਕਰ ਰਿਹਾ ਸੀਗਾ ਕਿ ਰੈਟਰਿਕ ਕੁਛ ਨਾ ਕੁਛ ਬਣੀ ਜਾ ਰਿਹਾ। ਜੋ ਸਟੇਟ ਪੁਲਿਸ ਕਰਨਾ ਚਾਹੁੰਦੀ ਹੈ, ਜੋ ਸਟੇਟ ਦੀਆਂ ਹਦਾਇਤਾਂ ਨੇ, ਉਹਨਾਂ ਨੂੰ ਸ਼ਾਇਦ ਕੁਛ ਰੰਗਤ ਹੀ ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਚ ਵੀ ਉਸ ਚੀਜ਼ ਦਾ ਥੋੜ੍ਹਾ ਜਿਹਾ ਇੰਪੈਕਟ ਜਾ ਰਿਹਾ। I want to clarify and tell you, ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੀ ਟ੍ਰਾਂਸਫਰਸ ਦਾ। ਜਿਹੜੀ ਟ੍ਰਾਂਸਫਰਸ ਨੇ, ਇਹ ਕੋਈ ਇਹਨੂੰ ਕਹਿ ਰਿਹਾ ਜੀ ਮੁਲਾਜ਼ਮ 'ਚ ਮੁਲਾਜ਼ਮ ਨੂੰ ਪਨਿਸ਼ ਕਰਨ ਵਾਸਤੇ ਕੀਤੀਆਂ ਜਾ ਰਹੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਤਾਂ ਮੈਂ ਇਸ ਬਾਰੇ ਦੱਸਣਾ ਚਾਹੁੰਦਾ ਕਿ ਇਹ ਸਾਡੀ ਇੱਕ ਸਟੇਟ ਗਵਰਨਮੈਂਟ ਵੱਲੋਂ ਅਪਰੂਵਡ ਪੰਜਾਬ ਪੁਲਿਸ ਦੀ ਇੱਕ ਪਾਲਿਸੀ ਹੈ regarding transfers in any district, in any range in the state. ਤੇ ਜਿੰਨੀਆਂ ਟ੍ਰਾਂਸਫਰਸ ਨੇ ਉਹਦੇ ਉਸੇ ਤਹਿਤ ਉਹਦੇ ਅੰਡਰ ਹੀ ਕੀਤੀਆਂ ਗਈਆਂ ਨੇ। ਤੋ ਕੋਈ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਜਾਂ ਕੋਈ ਕਿਹਾ ਜਾ ਰਿਹਾ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ, ਇਹ ਹੋ ਗਿਆ, ਉਹ ਹੋ ਗਿਆ। ਮੈਂ ਉਹ ਤੇ ਵੀ ਆਵਾਂਗਾ, ਤੁਹਾਨੂੰ ਉਹ ਵੀ ਸੱਚਾਈ ਦੱਸਾਂਗਾ। I'll explain that to you also ਕਿ ਉਹਦੀ ਕੀ ਸੱਚਾਈ ਹੈਗੀ ਉਹਦੀ। ਇੱਕ ਸਾਡੀ ਪਾਲਿਸੀ ਆ ਕਿ ਜਿਹੜਾ ਕੋਈ ਮੁਲਾਜ਼ਮ, ਕੋਈ ਇੰਸਪੈਕਟਰ, ਕੋਈ ਸਬ ਇੰਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਚਓ ਹੈਗਾ ਤਾਂ ਉਹ ਕਿੰਨੀ ਦੇਰ ਰਹਿ ਸਕਦਾ। This is ਅਗਰ ਜਿਹੜਾ ਛੋਟਾ ਮੁਲਾਜ਼ਮ ਆ ਕਾਂਸਟੇਬਲ, ਉਹ ਕਿੱਥੇ ਕਿੰਨੀ ਦੇਰ ਰਹਿ ਸਕਦਾ, ਹੈੱਡ ਕਾਂਸਟੇਬਲ ਕਿੰਨੀ ਦੇਰ ਰਹਿ ਸਕਦਾ, ਏਐਸਆਈ ਕਿੰਨੀ ਦੇਰ ਰਹਿ ਸਕਦਾ, ਸਬ ਇੰਸਪੈਕਟਰ ਕਿੰਨੀ ਦੇਰ ਰਹਿ ਸਕਦਾ। I have got figures with me, ਠੀਕ ਹੈ ਨਾ ਜੀ? ਮੈਂ ਸ਼ਾਰਟ ਲਿਸਟ ਕੀਤਾ ਸਟੈਂਡਿੰਗ ਆਰਡਰ ਤੇ, ਬਹੁਤ ਵੱਡੇ ਨੇ। ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮੁਲਾਜ਼ਮ ਤਿੰਨ ਸਾਲ ਤੋਂ ਉੱਪਰ ਨਹੀਂ ਰਹਿ ਸਕਦਾ, ਠੀਕ ਹੈ ਜੀ। He has to be shifted once. ਉਹਨੂੰ ਸ਼ਿਫਟ ਕਰਕੇ ਤਿੰਨ ਸਾਲ ਵਾਸਤੇ ਕਿਸੇ ਹੋਰ ਜਗ੍ਹਾ ਭੇਜਣਾ ਪਏਗਾ। ਨਹੀਂ, ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ। Then ਦੁਬਾਰਾ ਹੀ can range we within same district he can come, but ਉਹਦੇ ਬਾਅਦ ਦੁਬਾਰਾ ਉਹ after cooling off period of three years he can come back. ਇਸ ਤਰ੍ਹਾਂ ਇੱਕ ਡਿਸਟ੍ਰਿਕਟ ਕੋਈ ਜਿਹੜਾ ਏਐਸਆਈ ਟੂ ਇੰਸਪੈਕਟਰ ਹੈਗਾ, ਉਹ ਅੱਠ ਸਾਲ ਤੋਂ ਵੱਧ ਉਸ ਪਾਲਿਸੀ ਮੁਤਾਬਕ ਨਹੀਂ ਰਹਿ ਸਕਦਾ। Then head constable to inspector ਜਿਹੜੇ ਹੈਗੇ ਆ, ਉਹ ਪੰਦਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦੇ। ਇੱਕ ਰੇਂਜ 'ਚ ਬੰਦਾ ਬਾਰਾਂ ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਜਿਵੇਂ ਸਾਡੀ ਬਾਰਡਰ ਰੇਂਜ ਆ, ਅਗਰ ਕਿਸੇ ਨੂੰ ਬਾਰਾਂ ਸਾਲ ਹੋ ਗਏ ਆ ਏਐਸਆਈ ਟੂ ਇੰਸਪੈਕਟਰ, ਤਾਂ he has to be shifted, he or she has to be shifted. ਜਿਹੜਾ ਕੋਈ ਹੈੱਡ ਕਾਂਸਟੇਬਲ ਜਾਂ ਦੂਸਰੇ ਹੈਗੇ ਆ, ਉਹ ਵੀਹ ਸਾਲ ਹੋ ਗਏ ਤਾਂ ਤਾਂ ਹੀ they have to be shifted. ਨਵੇਂ ਰਿਕਰੂਟ ਜਿਹੜੇ ਹੈਗੇ ਆ, ਉਹਨਾਂ ਨੂੰ ਦੋ ਹਜ਼ਾਰ ਵੀਹ ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ। So these are some of the guidelines ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ।
ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ, ਉਹਦੇ ਤਹਿਤ ਅਸੀਂ ਪਾਲਿਸੀਜ਼ ਕਰ ਰਹੇ ਹਾਂ। ਇਹ ਸਾਡੇ ਮੁਲਾਜ਼ਮ ਸਾਡੇ ਬੱਚੇ ਨੇ, ਸਾਡਾ ਹੀ ਪੁਲਿਸ ਦਾ ਪਰਿਵਾਰ ਆ, ਸਾਡਾ ਹਿੱਸਾ ਨੇ। ਇਹ ਨਹੀਂ ਕਿ ਅਸੀਂ ਆਪਣੇ ਮ- ਬੱਚਿਆਂ ਨੂੰ ਤੰਗ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ। ਲੇਕਿਨ ਯੈਸ, ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਹੈ, ਉਹਦੇ ਵਿੱਚ ਕਨਸਟੈਂਟਲੀ, ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ। ਟਾਈਮ ਟੂ ਟਾਈਮ ਪਾਲਿਸੀਜ਼ ਬਣਦੀਆਂ ਰਹਿੰਦੀਆਂ, ਚੇਂਜ ਹੁੰਦੀਆਂ ਰਹਿੰਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਏ ਕਿ ਇਸ ਪਾਲਿਸੀਜ਼ ਇਹ ਇਸ ਪਾਲਿਸੀਜ਼ ਇਹ ਚੇਂਜ ਕਰਨ ਦੀ ਲੋੜ ਆ, ਇਹਨੂੰ ਅਸੀਂ ਇਸ ਤਰ੍ਹਾਂ ਬੈਟਰ ਕਰੀਏ, ਤਾਂ ਰਿਜ਼ਲਟਸ ਬੈਟਰ ਆ ਸਕਦੇ ਆ। Ultimately, every organization, every uh, field, every sphere wants improvement, and ਜੋ ਅਸੀਂ ਕਰਦੇ ਹਾਂ ਉਹ ਬੈਟਰਮੈਂਟ ਵਾਸਤੇ ਅਸੀਂ ਕਰਦੇ ਹਾਂ। ਤੁਸੀਂ ਕੋਈ ਵੀ ਦੇਖ ਲਓ, ਚਾਹੇ ਜੁਡੀਸ਼ਰੀ ਹੋਏ, ਚਾਹੇ ਬਿਊਰੋਕ੍ਰੇਸੀ ਹੋਏ, ਚਾਹੇ ਕੋਈ ਹੋਰ ਵੀ ਹੋਏ, ਇੱਕ ਫਿਕਸ ਟੈਨਿਓਰ ਹੁੰਦੀ ਹੈ, ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। After three years the judges are shifted, nobody says ਕਿ ਮਾਸ transfer ਹੋਈਆਂ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ। ਸਿਮਿਲਰਲੀ ਸਿਵਲ ਅਫਸਰ ਦੀ ਟੈਨਿਓਰ ਫਿਕਸ ਹੈਗੀ ਹੈ, ਬਾਕੀ ਦੇ ਵੀ ਹੈਗਾ। ਪਰ ਪੁਲਿਸ ਜੋ ਕਿ ਕਿਉਂਕਿ ਇੱਕ ਸਰਕਾਰ ਦਾ ਵਿਜ਼ੀਬਲ ਵਿੰਗ ਹੈ, we are the most visible wing of the uh, government and uh, we are always available and visible. ਸੋ ਮੈਨੂੰ ਲੱਗਦਾ ਸਾਡੇ ਕੰਮਕਾਰ ਤੇ ਥੋੜੇ ਜ਼ਿਆਦਾ ਕਿੰਤੂ ਪਰੰਤੂ ਔਰ ਅ, ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ, ਇਸ ਕਰਕੇ ਅ, ਇਹ ਥੋੜਾ ਜਿਹਾ ਮੈਨੂੰ ਹੋ ਗਿਆ, but I want to dispel this impression. This has the approval of my senior officers. ਜੋ ਤਾਂ ਮੈਂ ਗੱਲ ਕਰ ਰਿਹਾ, ਨਹੀਂ ਕਿ ਮੈਂ ਆਪਣੇ ਤੌਰ ਤੇ ਕਰ ਰਿਹਾ। It has the full approval of my senior officers ਕਿ ਤੁਸੀਂ ਇਹ ਕਲੀਅਰ ਕਰੋ ਜੀ, ਇਹ ਐਸਾ ਨਹੀਂ ਹੈਗਾ। I have discussed with them. ਸੋ ਇਹ ਸਾਡੇ ਮੁਲਾਜ਼ਮਾਂ ਨੂੰ ਔਰ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ, ਮੇਰੇ ਦੋਸਤਾਂ ਨੂੰ ਔਰ ਲੋਕਾਂ ਨੂੰ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ, ਐਸ ਪਰ ਇੱਕ ਸਾਡੀ transfer ਪਾਲਿਸੀ ਜੋ approved by the state government ਆ, ਉਹਦੇ ਤਹਿਤ ਕੀਤੀਆਂ ਗ- ਗਈਆਂ ਨੇ ਔਰ ਆਉਣ ਵਾਲੇ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁਸਤ, ਫੁਸਤ ਔਰ ਦਰੁਸਤ ਬਣਾਉਣ ਵਾਸਤੇ ਅਸੀਂ ਕਰ ਰਹੇ ਹਾਂ। ਫੌਜ ਵੀ ਕਰਦੀ ਆ, ਪੈਰਾਮਿਲਟਰੀ ਫੋਰਸਸ ਵੀ ਕਰਦੀਆਂ, ਸਾਰੇ ਕਰਦੇ ਨੇ। You know one day a man is sitting in Amritsar, next day he finds himself in J and K, third day ਉਹਦੇ ਨਾਲ ਦੇ ਸਾਥੀ ਜਿਹੜੇ ਆ ਨੈਕਸਟ ਏਰੀਆ ਚਲੇ ਜਾਂਦੇ ਆ। ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸੋ ਕਾਈਂਡਲੀ ਇਹਨੂੰ ਕਲੀਅਰ ਕਰੋ, these are routine transfers as per the policy framed and duly approved by the state government, and ਇਹਦਾ ਕੋਈ ਹੋਰ ਇਸ ਦਾ ਮੀਨਿੰਗ ਨਾ ਕੱਢੀਏ।
ਕੌਸ਼ਲ ਸਾਹਿਬ, ਇਸ ਦੇ ਵਿੱਚ ਇਹ ਦੱਸਿਓ,
Borderreng ਬਾਰਡਰ ਰੇਂਜ ਕਿੰਨਾ transfer ਹੋ ਜਾਣਾ ਜੀ?
ਇੱਕ ਇੱਕ, one by one you ask, I am free.
ਮੈਂ ਦੱਸਦਾ,
ਮਤਲਬ ਤਾਂ ਹੀ ਥੋੜਾ ਇਸ ਟਾਈਮ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜ਼ੀ ਸਵਾਲ ਪੁੱਛ ਲਓ। I am totally
ਇਸ ਦੇ ਵਿੱਚ ਸਰ ਇਹ ਦੱਸਿਓ ਕਿ ਪੁਲਿਸ ਦੇ ਜਿਹੜੇ ਛੋਟੇ ਮੁਲਾਜ਼ਮ ਨੇ, ਇਹਨਾਂ ਨੂੰ ਕਿਉਂ ਇਤਰਾਜ਼ ਕੀਤਾ? ਕਿਉਂਕਿ ਇਤਰਾਜ਼ ਜਿਹੜਾ ਬਾਹਰੋਂ ਆ ਰਿਹਾ ਹੈ, ਬਹੁਤ ਜ਼ਿਆਦਾ ਆ ਰਿਹਾ ਇਤਰਾਜ਼। ਕੱਲ੍ਹ ਤੇ ਇੱਕ ਆਸਟ੍ਰੇਲੀਆ ਤੋਂ ਮੈਨੂੰ ਫੋਨ ਆਇਆ, ਉਸਨੇ ਵੀ ਬਕਾਇਦਾ ਇਹ ਗੱਲ ਕੀਤੀ ਕਿ ਜਾਣ ਬੁੱਝ ਕੇ ਸਜ਼ਾ ਦਿੱਤੀ ਜਾ ਰਹੀ।
ਨੋ ਨੋ।
By the uh, uh, Punjab Police, uh, framed by Punjab Police and approved by the state government. ਅਸੀਂ ਤਕਰੀਬਨ ਹੁਣ ਤੱਕ ਰੇਸ਼ਮ ਜੀ ਪੰਦਰਾਂ ਸੌ ਦੇ ਕਰੀਬ ਅਸੀਂ ਅਹ, ਮੁਲਾਜ਼ਮ ਕਰ ਚੁੱਕੇ ਹਾਂ। I'll issue the press note to you also, ਠੀਕ ਹੈ ਜੀ। ਪਰ ਮੈਂ ਵੇਰਵਾ ਦਾ ਦੱਸਣਾ, ਮੇਰੇ ਅੰਡਰ ਚਾਰ ਡਿਸਟ੍ਰਿਕਟ ਨੇ ਜੀ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਐਂਡ ਪਠਾਨਕੋਟ। ਤੋਂ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਗਰ ਦੇ ਦੇਣਾ। ਅਸੀਂ ਤਕਰੀਬਨ ਪੰਦਰਾਂ ਸੌ ਦੇ ਕਰੀਬ ਅਸੀਂ ਮੁਲਾਜ਼ਮ ਜਿਹੜੇ ਆ ਅਸੀਂ ਸ਼ਿਫਟ ਕਰ ਚੁੱਕੇ ਹਾਂ। ਦੋ ਸੌ ਛਪੰਜਾ ਜਿਹੜੇ ਨੇ ਅਸੀਂ ਕੀਤੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ, ਤਿੰਨ ਸੌ ਪਚੱਤਰ ਅਸੀਂ ਕੀਤੇ ਆ ਬਟਾਲਾ 'ਚ ਹੁਣ ਤੱਕ। Maybe figure might change by evening or maybe tomorrow, slight difference ਹੈਗਾ, ਜ਼ਿਆਦਾ ਨਹੀਂ ਆਣਾ। ਮੇਜਰ transfer ਅਸੀਂ ਕਰ ਚੁੱਕੇ ਹਾਂ ਅਸੀਂ। ਗੁਰਦਾਸਪੁਰ 'ਚ ਇੱਕ ਸੌ ਇਕਾਹਠ ਨੇ ਜੀ, ਇੱਕ ਸੌ ਇਕਸਠ, ਐਂਡ ਪਠਾਨਕੋਟ ਨੇ ਪੰਜ ਸੌ ਉਨਾਸੀ। ਤੇਰਾਂ ਸੌ ਇਕਹੱਤਰ ਮੁਲਾਜ਼ਮ ਇਹ ਨੇ ਜਿਹੜੀ ਸਾਨੂੰ ਰਿਕਮੈਂਡੇਸ਼ਨ ਲੈ ਕੇ ਭੇਜੀ ਐਸਐਸਪੀ ਨੇ ਤੇ ਸਰ ਮੇਰੀ ਰੇਂਜ ਜਿਹੜੀ ਇਸ ਪਾਲਿਸੀ ਤਹਿਤ ਅਸੀਂ ਬਕਾਇਦਾ ਆਪਣੇ ਐਸਐਸਪੀ ਤੋਂ ਰਿਕਮੈਂਡੇਸ਼ਨਸ ਮੰਗੀਆਂ, ਸਾਨੂੰ ਉਹਨਾਂ ਨੇ ਭੇਜੀਆਂ। ਉਹਦੇ ਤਹਿਤ ਸਾਡੇ ਬੱਤੀ ਮੁਲਾਜ਼ਮ ਆਉਂਦੇ ਸੀਗੇ ਜਿਹੜੇ ਇੱਕ ਡਿਸਟ੍ਰਿਕਟ ਤੋਂ ਦੂਸਰੇ ਡਿਸਟ੍ਰਿਕਟ 'ਚ transfer ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ। ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆਰਡਰ ਇਸ਼ੂ ਕਰਤੇ ਹੈ and they are going to be implemented very soon. ਇਸ ਤੋਂ ਇਲਾਵਾ ਤਕਰੀਬਨ ਪਚਾਸੀ ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ 'ਚ ਵੀ ਜਿਹੜਾ ਸਟਿਪੂਲੇਟਡ ਟਾਈਮ ਸੀਗਾ, ਜਿਹੜਾ ਮਿੱਥਿਆ ਸਮਾਂ ਸੀ, ਉਹਨਾਂ ਨੇ ਪੂਰਾ ਕਰ ਲਿਆ, ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਕਰਦੇ। ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਹਾਂ ਅ, ਆਪਣੇ ਹੈੱਡ ਆਫਿਸ ਨੂੰ, ਪੁਲਿਸ ਹੈੱਡਕੁਆਰਟਰਸ ਨੂੰ ਕਿ ਤੁਸੀਂ ਇਹਨਾਂ ਦੀ transfer ਹੈਗੀ ਸਾਡੀ ਰੇਂਜ ਚੋਂ ਕਿਤੇ ਹੋਰ ਕਰ ਦਿਓ। ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ ਅੱਠ ਰੇਂਜਾਂ ਨੇ ਪੰਜਾਬ 'ਚ। ਅੱਠਾਂ ਰੇਂਜਸ ਜਿਹੜੇ ਰੇਂਜ ਹੈਡਸ ਨੇ, ਚਾਹੇ ਏਡੀਜੀਪੀ, ਚਾਹੇ ਆਈਜੀ, ਚਾਹੇ DIG, ਉਹ ਸਾਰੇ ਰਿਕਮੈਂਡ ਕਰ ਰਹੇ ਹਾਂ ਅਸੀਂ ਹੈੱਡਕੁਆਰਟਰ ਨੂੰ and then the headquarter will rotate them. ਇਹ ਰੋਟੇਸ਼ਨ ਹੈ ਕਿ ਯਾਰ, it's a rotation, ਇੱਕ ਰੋਟੇਸ਼ਨ, ਰੋਟੇਸ਼ਨਲ ਟ੍ਰਾਂਸਫਰਸ ਨੇ, ਕੋਈ ਪਨਿਸ਼ਮੈਂਟ ਟ੍ਰਾਂਸਫਰਸ ਨਹੀਂ ਹੈਗੀਆਂ। ਸਾਡੇ ਮੁਲਾਜ਼ਮਾਂ 'ਚ ਵੀ ਮੈਨੂੰ ਪਤਾ ਕਈ ਅਹ, ਲੋਕੀ ਕਹਿੰਦੇ ਜੋ ਤੁਹਾਨੂੰ ਤੇ ਯਾਰ ਸਜ਼ਾ ਦੇ ਦਿੱਤੀ, ਤੁਹਾਨੂੰ ਤੇ ਮੇਰੇ ਕੋਲ ਮੁਲਾਜ਼ਮ ਆਏ ਜਨਾਬ, ਦੇਖੋ ਜੀ ਕੀ ਹੋ ਰਿਹਾ, ਤੇ ਫਿਰ ਉਹਨਾਂ ਕੋਲ ਬੇਟਾ ਕੋਈ ਐਸੀ ਗੱਲ ਨਹੀਂ।
ਪਰ ਛੋਟੇ ਮੁਲਾਜ਼ਮ ਛੋਟੇ ਮੁਲਾਜ਼ਮ ਕਹਿ ਰਹੇ ਨੇ ਕਿ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਸਾਡੇ ਕੋਲ ਬਦਲਾ ਲਿਆ ਜਾਊਗਾ।
These are rotation transfers and it is a political statement. ਮੈਂ ਇੱਥੇ ਕਮੈਂਟ ਨਹੀਂ ਕਰਾਂਗਾ, but I can assure only my force on behalf of Punjab Police and my seniors ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈ। ਨੋ ਡਾਊਟ, ਦੇਖੋ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ, ਤੁਸੀਂ ਵੀ ਜਾਣਦੇ ਹੋ, ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ। ਇੱਕ ਬੰਦਾ ਕਿਸੇ ਜਗ੍ਹਾ ਪੰਜ ਸਾਲ, ਦਸ ਸਾਲ ਤੋਂ ਬੈਠਾ, ਪੰਦਰਾਂ ਸਾਲ ਤੋਂ ਬੈਠਾ, ਨੈਚੁਰਲੀ he is comfortable. ਉਹਦੀ ਫੈਮਿਲੀ ਲਾਗੇ ਹੋਏਗੀ, ਉਹਦਾ ਪਰਿਵਾਰ ਰਿਸ਼ਤਾ ਲਾਗੇ ਹੋਏਗਾ, ਉਹਦਾ ਸਾਰਾ ਸਿਸਟਮ ਸੈੱਟ ਹੋਏਗਾ। ਤਾਂ ਜਦੋਂ ਚੇਂਜ ਹੁੰਦੀ ਹੈ, it makes a difference. ਅਸੀਂ gazetted officer, we do get transfers, ਸਾਡਾ ਵੀ ਪੂਰਾ ਹੁੰਦਾ। ਸੂਈ ਤੋਂ ਲੈ ਕੇ ਜਾਂ ਛੱਤ ਦੇ ਪੱਖੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਇੱਕ ਅਫਸਰ ਨੂੰ, ਇੱਕ ਮਤਲਬ ਕਿਸੇ ਵੀ ਗਜ਼ਟਿਡ ਅਫਸਰ ਨੂੰ, but it's a part of the job. ਇਹ ਤਾਂ ਸਾਡਾ ਸਾਡੇ ਗਹਿਣੇ, ਸਾਡੇ ਜੌਬ ਦਾ ਗਹਿਣੇ ਗਹਿਣੇ ਨੇ। ਕਦੀ।